ਆਪ ਦੀ ਸਰਕਾਰ ਆਪ ਦੇ ਦੁਆਰ ਮੁਹਿੰਮ ਤਹਿਤ ਲੋਕਾਂ ਨੂੰ ਸਹੂਲਤਾਂ ਦੇਣ ਲਈ ਸਰਕਾਰ ਵੱਲੋਂ ਸੁਵਿਧਾ ਕੈਂਪ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਭੰਡਾਲ ਬੇਟ ਵਿਖੇ ਲਗਾਇਆ ਗਿਆ। ਇਸ ਮੌਕੇ ਡਿਪਟੀ ਕਮਿਸ਼ਨਰ ਕਪੂਰਥਲਾ ਸ਼੍ਰੀ ਅਮਿਤ ਕੁਮਾਰ ਪੰਚਾਲ, ਹਲਕਾ ਭੁਲੱਥ ਦੇ ਹਲਕਾ ਇੰਚਾਰਜ ਹਰਸਿਮਰਨ ਸਿੰਘ ਘੁੰਮਣ, ਏਡੀਸੀ ਕਪੂਰਥਲਾ, ਐਸਡੀਐਮ, ਡੀਐਸਪੀ ਭੁਲੱਥ ਸੁਰਿੰਦਰਪਾਲ ਧੋਗੜੀ, ਥਾਣਾ ਢਿਲਵਾਂ ਦੇ ਮੁਖੀ ਮੁਕੇਸ਼ ਕੁਮਾਰ ਅਤੇ ਹੋਰ ਅਫਸਰਾਂ ਨੇ ਪਹੁੰਚ ਕੇ ਲੋਕਾਂ ਨੂੰ ਪੇਸ਼ ਆ ਰਹੀਆਂ ਮੁਸ਼ਕਿਲਾਂ ਦੇ ਨਿਪਟਾਰੇ ਲਈ ਲਗਾਏ ਗਏ ਕੈਂਪ ਦਾ ਜਾਇਜ਼ਾ ਲਿਆ। ਇਸ ਮੌਕੇ ਹਲਕਾ ਇੰਚਾਰਜ ਹਰਸਿਮਰਨ ਸਿੰਘ ਘੁੰਮਣ ਨੇ ਕਿਹਾ ਕਿ ਪੰਜਾਬ ਸਰਕਾਰ ਲੋਕਾਂ ਨੂੰ ਵੱਧ ਤੋਂ ਵੱਧ ਸਹੂਲਤਾਂ ਦੇਣ ਲਈ ਵਚਨਬੱਧ ਹੈ। ਲੋਕ ਇਹਨਾਂ ਲਗਾਏ ਜਾ ਰਹੇ ਕੈਂਪਾਂ ਦਾ ਵੱਧ ਤੋਂ ਵੱਧ ਲਾਭ ਉਠਾਉਣ। ਇਸ ਮੌਕੇ ਡਿਪਟੀ ਕਮਿਸ਼ਨਰ ਕਪੂਰਥਲਾ ਨੇ ਕਿਹਾ ਕਿ ਪ੍ਰਸ਼ਾਸਨ ਵੱਲੋਂ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਵੱਖ-ਵੱਖ ਪਿੰਡਾਂ ਵਿੱਚ ਜਾ ਕੇ ਕੈਂਪ ਲਗਾਏ ਜਾ ਰਹੇ ਹਨ ਅਤੇ ਸਾਰੇ ਹੀ ਮਹਿਕਮਿਆਂ ਦੇ ਅਧਿਕਾਰੀ ਪਹੁੰਚ ਕੇ ਲੋਕਾਂ ਦੇ ਮਸਲਿਆਂ ਦਾ ਮੌਕੇ ਤੇ ਹੱਲ ਕਰ ਰਹੇ ਹਨ। ਉਹਨਾਂ ਨੇ ਆਮ ਲੋਕਾਂ ਨੂੰ ਅਪੀਲ ਕੀਤੀ ਕਿ ਉਹ ਸਰਕਾਰ ਵੱਲੋਂ ਲਗਾਏ ਜਾ ਰਹੇ ਅਜਿਹੇ ਕੈਂਪਾਂ ਵਿੱਚ ਵੱਧ ਤੋਂ ਵੱਧ ਪਹੁੰਚ ਕੇ ਲਾਭ ਉਠਾਉਣ। ਕਪੂਰਥਲਾ ਤੋਂ ਪੱਤਰਕਾਰ ਜੋਗਿੰਦਰ ਸਿੰਘ ਜਾਤੀਕੇ ਜੀ ਦੀ ਵਿਸ਼ੇਸ਼ ਰਿਪੋਰਟ।
ਹਾਂਜੀ ਸਰ, ਅੱਜ ਭੰਡਾਲ ਬੇਟ ਵਿਖੇ ਪੰਜਾਬ ਸਰਕਾਰ ਤੁਹਾਡੇ ਦੁਆਰ ਤਹਿਤ ਜਿਹੜਾ ਕੈਂਪ ਲੱਗਾ ਆ, ਇਹਦੇ ਸੰਬੰਧ ਵਿੱਚ ਕੀ ਕਹਿਣਾ?
ਜੀ, ਜਿਵੇਂ ਕਿ ਤੁਹਾਨੂੰ ਪਤਾ ਹੈ, ਪੰਜਾਬ ਸਰਕਾਰ ਦੀ ਹਦਾਇਤਾਂ ਮੁਤਾਬਿਕ ਪਿੰਡਾਂ ਦੇ ਵਿੱਚ ਜਾ ਕੇ ਸਾਰੇ ਪ੍ਰਸ਼ਾਸਨ ਵੱਲੋਂ ਕੈਂਪ ਲਗਾਏ ਜਾ ਰਹੇ ਹੈ, ਜਿਹਦਾ ਜਿਹਦੇ ਵਿੱਚ ਜੋ ਵੱਖ-ਵੱਖ ਵਿਭਾਗ ਦੇ ਮੁਖੀ ਨੇ, ਉਹ ਵੀ ਇਹਨਾਂ ਕੈਂਪਾਂ ਦੇ ਵਿੱਚ ਸ਼ਾਮਿਲ ਹੋਏ ਨੇ। ਇਹਨਾਂ ਕੈਂਪਾਂ ਦਾ ਮੁੱਖ ਉਦੇਸ਼ ਇਹੀ ਹੈ ਕਿ ਅਸੀਂ ਲੋਕਾਂ ਤੱਕ ਪਹੁੰਚ ਕਰੀਏ ਔਰ ਲੋਕਾਂ ਤੱਕ ਪ੍ਰਸ਼ਾਸਨ ਦਾ ਪਹੁੰਚ ਬਣਾ ਕੇ ਜੋ ਉਹਨਾਂ ਦੀ ਸਮੱਸਿਆਵਾਂ ਹੈ, ਉਹਨਾਂ ਦਾ ਫੌਰੀ ਤੌਰ ਤੇ ਹੱਲ ਕਰੀਏ। ਅੱਜ ਦੇ ਇਸ ਕੈਂਪ ਦੇ ਵਿੱਚ ਵੀ ਸਾਨੂੰ ਬਹੁਤ ਵਧੀਆ ਰੁਝਾਨ ਦੇਖਣ ਨੂੰ ਮਿਲਿਆ ਹੈ। ਅ, ਇੱਥੇ ਦੇ ਅਤੇ ਨਾਲ ਲੱਗਦੇ ਪਿੰਡਾਂ ਦੇ ਲੋਕ ਸਾਡੇ ਕੋਲ ਆਏ ਨੇ, ਉਹਨਾਂ ਦੀ ਕੁਝ ਕੁ ਸਮੱਸਿਆਵਾਂ ਸਾਡੇ ਸਾਹਮਣੇ ਧਿਆਨ ਦੇ ਵਿੱਚ ਆਈਆਂ ਨੇ ਔਰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਉਹਨਾਂ ਦਾ ਫ- ਫੌਰੀ ਜੋ ਵੀ ਹੱਲ ਬਣਦਾ ਹੈ, ਉਹ ਅਸੀਂ ਕਰੀਏ ਜੀ।
ਸਰ, ਇਹ ਕੈਂਪ ਦੇ ਲੋਕਾਂ ਦੀ ਜਿਹੜੀ ਸ਼ਮੂਲੀਅਤ ਬਹੁਤ ਜ਼ਿਆਦਾ ਘੱਟ ਸੀ, ਕਿਤੇ ਨਾ ਕਿਤੇ ਸੂਚਨਾ ਦੀ ਮੁਦਰਾ।
ਦੇਖੋ ਜੀ, ਵੈਸੇ ਤਾਂ ਸਾਡੀ ਕੋਸ਼ਿਸ਼ ਰਹਿੰਦੀ ਔਰ ਤੁਹਾਡੇ ਰਾਹੀਂ ਵੀ ਮੇਰੀ ਅਪੀਲ ਹੈ ਕਿ ਵੱਧ ਤੋਂ ਵੱਧ ਇਹਨਾਂ ਕੈਂਪਾਂ ਦੇ ਵਿੱਚ ਸ਼ਮੂਲੀਅਤ ਕੀਤੀ ਜਾਵੇ, ਤਾਂ ਕਿ ਜੋ ਇਹਨਾਂ ਕੈਂਪਾਂ ਦਾ ਲਾਭ ਹੈ ਔਰ ਜੋ ਮੁੱਖ ਉਦੇਸ਼ ਹੈ, ਉਹ ਲੋਕਾਂ ਤੱਕ ਪਹੁੰਚਣ ਦਾ ਹੈ। ਤਾਂ ਮੇਰੀ ਇਹੀ ਤੁਹਾਡੇ ਰਾਹੀਂ ਵੀ ਇਹੀ ਅਪੀਲ ਹੈ ਕਿ ਮੈਕਸਿਮਮ ਜੋ ਲੋਕ ਹੈ, ਇਹਨਾਂ ਕੈਂਪਾਂ ਦੇ ਵਿੱਚ ਆਣ ਔਰ ਜੋ ਵੀ ਉਹਨਾਂ ਦੀ ਸਮੱਸਿਆਵਾਂ ਹੈ ਔਰ ਜੋ ਪ੍ਰਸ਼ਾਸਨ ਵੱਲੋਂ ਹੱਲ ਕੀਤੀ ਜਾ ਸਕਦੀ ਹੈ, ਅਸੀਂ ਪੁਰਜ਼ੋਰ ਕੋਸ਼ਿਸ਼ ਕਰਾਂਗੇ ਕਿ ਉਹਨਾਂ ਦਾ ਹੱਲ ਹੋਏ ਜੀ।
ਜਿੱਦਾਂ ਕੁਝ ਲੋਕ ਕਹਿ ਰਹੇ ਸੀ ਵੀ ਲੋਕਾਂ ਨੂੰ ਇਹਦੇ ਬਾਰੇ ਬਾਹਲੀ ਜ਼ਿਆਦਾ ਜਾਣਕਾਰੀ ਨਹੀਂ ਮਿਲੀ, ਸਿਰਫ ਰਾਤ ਹੀ ਕਈਆਂ ਨੂੰ ਪਤਾ ਲੱਗਾ। ਇੱਦਾਂ ਦੇ ਇੱਦਾਂ ਦੇ ਕੈਂਪ ਖੜੇ ਟਾਈਮ ਤੇ ਅਰੇਂਜ ਕੀਤੇ ਜਾਂਦੇ ਜਾਂ ਕਾਫੀ
ਜੀ।
ਅਗਾਊਂ ਸੂਚਨਾ ਦੇਣੀ ਚਾਹੀਦੀ ਲੋਕਾਂ
ਸਮਾਂ ਪਹਿਲਾਂ ਕੀਤੇ ਜਾਂਦੇ ਆ?
ਨਹੀਂ ਜੀ, ਸਮੇਂ ਸਿਰ ਅਰੇਂਜ ਕੀਤੇ ਜਾਂਦੇ ਨੇ। ਬਕਾਇਦਾ ਅਸੀਂ ਸ਼ਡਿਊਲ ਕੱਢਿਆ ਔਰ ਅਸੀਂ ਤਕਰੀਬਨ ਮਹੀਨੇ ਦਾ ਸ਼ਡਿਊਲ ਆਲਰੇਡੀ ਐਡਵਾਂਸ ਦੇ ਵਿੱਚ ਕੱਢ ਦਿੱਤਾ, ਤਾਂ ਕਿ ਲੋਕਾਂ ਨੂੰ ਇਸ ਬਾਰੇ ਪੂਰੀ ਜਾਣਕਾਰੀ ਹੋਏ ਔਰ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਉਹ ਇਹਨਾਂ ਕੈਂਪਾਂ ਦੇ ਵਿੱਚ ਸ਼ਮੂਲੀਅਤ ਕਰਨ।
ਜੀ, ਅੱਜ ਦੇ ਕੈਂਪ ਸੰਬੰਧੀ ਤੁਸੀਂ ਜਾਣਕਾਰੀ ਦਿਓ।
ਦੇਖੋ ਜੀ, ਇਹ ਪ੍ਰੋਮਿਸ ਸੀਗਾ। ਅੱਗੇ ਵੀ ਆਪਾਂ ਜਦੋਂ ਇਲੈਕਸ਼ਨ ਚੱਲਦੇ ਸੀਗੇ, ਉਦੋਂ ਵੀ ਅਸੀਂ ਕਹਿੰਦੇ ਰਹੇ ਕਿ ਜਿਹੜੇ ਲਾਸਟ ਕੈਂਪ ਲੱਗੇ ਸੀਗੇ, ਉਹ ਸਟਾਰਟਿੰਗ ਸੀਗੀ। ਸੋ ਇਹ ਇਸ ਗੱਲ ਦਾ ਜਿੰਦਾ ਜਾਗਦਾ ਪ੍ਰੂਫ ਆ। ਇਹ ਕੈਂਪ ਜਿਹੜਾ ਆ, ਹੁਣ ਕੋਈ ਚੋਣਾਂ ਤੇ ਹੈ ਨਹੀਂ, ਤੇ ਚੋਣਾਂ ਤੋਂ ਬਾਅਦ ਜਿਹੜਾ ਹੈ ਸਰਕਾਰ ਜਿਹੜੀ ਲੋਕਾਂ ਦੀ ਜਿਹੜੀ ਲੋਕਾਂ ਦੀ ਅਹ, ਲੋਕਾਂ ਪ੍ਰਤੀ ਜਿਹੜੀ ਉਹਨਾਂ ਦੀ ਇੰਟੈਂਟ ਆ, ਜਿਹੜਾ ਉਹਨਾਂ ਪ੍ਰਤੀ ਜਿਹੜਾ ਵੈਲਫੇਅਰ ਆ, ਜਿਹੜੇ ਉਹਨਾਂ ਲਈ ਕੰਮ ਕਰਨਾ ਚਾਹੁੰਦੀ, ਉਹ ਕਲੀਅਰ ਸਾਫ਼ ਤੌਰ ਤੇ ਦਿਖਦਾ ਆ ਔਰ ਕੈਂਪ ਉਹਦਾ ਰਿਜ਼ਲਟ ਹੈ।